ਮੈਂ ਆਖਣ ਡਈ ਆ।
ਹਾਂ।
ਵੇਖ ਲਾ ਹੁਣ ਆਪਣੇ ਘਰ ਨਹਾ ਨੂਹ ਕੇ ਬੈਠੇ ਆ ਨਾ, ਕਿੱਡਾ ਸਕੂਨ ਮਿਲਣ ਡਿਆ ਵਾ।
ਦਵਿੰਦਰ, ਆਪਣਾ ਘਰ ਆਪਣਾ ਹੀ ਹੁੰਦਾ ਆ।
ਆਪਣਾ ਘਰ ਆਪਣਾ ਹੀ ਆ ਭਾਵੇਂ
ਉੱਥੇ ਤੇ ਇਹ ਸੀ ਵੀ ਕਦੀ ਕਿਸੇ ਦੇ ਮੂੰਹ ਗਾੜੀ, ਕਦੀ ਕਿਸੇ ਦੇ ਮੂੰਹ ਗਾੜੀ, ਕਦੀ ਉਹਦੀ ਗੱਲ ਸੁਣ, ਕਦੀ ਉਹਦੀ ਗੱਲ ਸੁਣ ਤੇ ਮੁੜ ਕੇ ਫੇਰ ਬਰਿਆਈ।
ਤੇ ਗੱਲ ਕੀ ਸੁਣ, ਗੱਲਾਂ ਮੈਂ ਜਿੰਨੀਆਂ ਕਰਾਂ, ਮੈਂ ਚੰਗੀਆਂ ਕਰਾਂ, ਮੈਂ ਉਹਨੂੰ ਵੀ ਸਮਝਾਵਾਂ ਤੇ ਉਹਨੂੰ ਵੀ ਸਮਝਾਵਾਂ। ਤੇ ਆ ਮਨਜੋਤ ਹੀ ਨਾ ਮਾਨ, ਅਜੇ ਮੈਂ ਗੱਲ ਕਰਨ ਡਈ ਤੇ ਮੇਰੇ ਮੋਢਿਆਂ ਤੇ ਚੜ੍ਹ ਕੇ ਖਲੋਤਾ ਹੋਏ। ਮੈਂ ਨਾ ਹੈ ਭੂਆ ਤੂੰ ਕੀ ਸਿਖਾਲਣ ਡਈ ਆ? ਫਿੱਟੇ ਮੂੰਹ ਤੁਹਾਡੀ ਕਰਤੂਤ ਦਾ। ਤੁਸੀਂ ਚੰਗੀ ਤਰ੍ਹਾਂ ਪਹਿਲਾਂ ਸੁਣ ਤੇ ਲਓ ਗੱਲ ਵੀ ਕੀ ਆਖਣ ਡਈ ਆ।
ਉਸ ਤਰ੍ਹਾਂ ਇੱਕ ਗੱਲ ਹੈਗੀ, ਮਨਜੋਤ ਨੂੰ ਨਹੀਂ ਇੰਨਾ ਪਤਾ ਲੱਗਦਾ, ਆਪਣਾ ਘਰ ਆਪੇ ਜਾਣ ਡਿਆ ਈ।
ਜਾਣ ਡਿਆ, ਜਾੜ ਕੇ ਜਾਣ ਡਿਆ ਵਾ ਕਿ ਜਾੜ ਜਾੜ ਕੇ ਤੇ ਪਤਾ ਨਹੀਂ ਕੀ ਕਰਨਾ ਈ ਉਹ। ਤੇ ਮੇਰੀ ਗੱਲ ਸੁਣੋ, ਉਦਾਂ ਮੈਂ ਨਹੀਂ ਆ ਵੀ ਇਹਦੀ ਰਘਬੀਰ ਦੀ ਸੱਟ ਦੀ ਹਜੇ ਤੱਕ ਕੋਈ ਖੁੰਦਕ ਨਹੀਂ ਨਿਕਲੀ ਵੀ ਇਹਨੂੰ ਸੱਟ ਲੱਗੀ ਕਿੱਦਾਂ ਵਾ।
ਮੈਨੂੰ ਵੀ ਇਸ ਗੱਲ 'ਚ ਰਾਜ ਲੱਗਦਾ। ਕਿਉਂਕਿ ਜੇ ਯਾਰ ਸੱਟ ਲੱਗਣੀ, ਕਿੱਲਾ ਵੱਜਣਾ ਹੈ, ਮੱਥਾ ਉਹਦਾ ਗਾੜੀ ਉੱਭਰਿਆ, ਪਹਿਲੋਂ ਮੱਥੇ ਤੇ ਵੱਜਣਾ ਕਿ ਡੂੰਘੀ ਅੱਖ 'ਚ ਵੱਜਣਾ ਹੈ? ਇਹ ਤੇ ਐਂ ਜਿਸ ਤਰ੍ਹਾਂ ਕਿਸੇ ਨੇ ਮੁੱਕੀ ਮਾਰੀ ਹੁੰਦੀ ਇਦਾਂ ਕਰਕੇ।
ਮੁੱਕੀ ਕਿੰਨੇ ਇਹਦੇ ਮਾਰਤੀ ਹੋਊਗੀ?
ਕਿਸੇ ਨਾਲ ਲੜ ਪਿਆ ਹੋਣਾ ਕਿਤੇ ਕਿ ਪੀ ਕੇ।
ਓਹੋ।
ਹੈਂ? ਉਹਨੇ ਦੱਸਿਆ ਸੱਚ ਨਹੀਂ ਉਦਾਂ।
ਨਿਕਲੂਗੀ ਖਬਰ ਅਜੇ, ਏਡੀ ਗੱਲ ਨਹੀਂ ਆ, ਲੱਗ ਜੂ ਪਤਾ ਵੀ ਕੀ ਇਹਦੇ ਨਾਲ ਹੋਇਆ ਵਾ।
ਉਹ ਤੇ ਨਿਕਲਣੀ ਨਿਕਲਣੀ ਆ, ਅੱਜ ਨਾ ਪਤਾ ਲੱਗੂ, ਕੱਲ ਪਤਾ ਲੱਗ ਜੂ।
ਬਸ ਫਿਰ ਹੈ ਏਦਾਂ ਕੱਲੀ ਅੱਖ ਤੇ ਆ।
ਹਾਂ।
ਦੂਜਾ ਪਾਸਾ ਮੂੰਹ ਆ, ਬਾਹਾਂ, ਲੱਤਾਂ, ਆਂਦਾ ਮੇਰੇ ਉੱਥੇ ਤੇ ਵਿਖਾ ਲਿਆ ਤੇ ਕੱਖ ਵੀ ਨਹੀਂ।
ਨਹੀਂ, ਹੈਗਾ ਹੋਰ ਵੀ ਹੈਗਾ, ਇਹਦੀਆਂ ਬਾਹਾਂ ਬੂਹਾਂ ਤੇ ਲੱਤਾਂ ਲੁੱਤਾਂ ਤੇ ਵੀ ਜਾ ਹੋਣਗਾ, ਜਾ ਵੇਖ ਲਈਂ। ਜੇ ਲੱਤਾਂ ਬਾਹਾਂ ਤੇ ਵੀ ਇਹਦੇ ਹੈਗੇ ਆ ਨਾ, ਮੰਨ ਲਓ ਨੀਲ ਪਏ ਆ, ਫੇਰ ਸਮਝੋ ਵੀ ਕਿਸੇ ਨੇ ਕੁੱਟ ਕੇ ਗਿਆ ਇਹਨੂੰ ਕੋਈ।
ਪਰ ਇਹਦਾ ਉੱਥੇ ਸਹੁਰਿਆਂ ਦੇ ਘਰ ਕਿਹੜਾ ਕਿਸੇ ਨਾਲ ਵੈਰ ਸੀਗਾ?
ਨਹੀਂ, ਸਹੁਰੇ ਦੱਸ, ਇਹਦੇ ਕੋਈ ਪੀ ਕੇ ਕਿਤੇ ਨਹਿਰ ਨੂਰ ਤੇ ਕਿਤੇ ਚੱਲ ਗਿਆ ਹੋਣਾ ਫਿਰਨ ਤੇ ਕਿਸੇ ਨਾਲ ਪੰਗਾ ਲੈ ਲਿਆ ਹੋਣਾ।
ਇਹ ਘਰ ਜਿੱਦਾਂ ਇਹਨਾਂ ਦੇ ਬੜ੍ਹਕਾਂ ਮਾਰਨ ਗਿੱਝੇ ਹੋਣ ਤੇ ਸਾਰੇ ਥਾਂ ਇਦਾਂ ਹੀ ਕਰਦੇ ਆ।
ਬਾਹਰ ਨਹੀਂ ਕੋਈ ਬੜ੍ਹਕ ਮਾਰ ਦਿੰਦਾ, ਇਹ ਘਰੇ ਹੀ ਸ਼ੇਰ ਬਣਦੇ ਆ।
ਪਰ ਉਦਾਂ ਨਾ ਇਹਨਾਂ ਨੂੰ ਅਕਲ ਉਕਲ ਘੱਟ ਹੀ ਆ। ਇਹਨਾਂ ਨੂੰ ਇੰਨੀ ਨਹੀਂ ਸਮਝ ਲੱਗਦੀ ਵੀ ਅਸੀਂ ਉੱਥੇ ਜਾ ਕੇ ਇੰਨੇ ਦਿਨ ਬਹਿ ਕੇ ਕਰਨਾ ਵੀ ਕੀ ਆ, ਸਾਡੇ ਘਰ ਮਗਰੋਂ ਕੋਈ ਆ ਜੇ, ਹੈਂ, ਰਘਬੀਰ ਦੀ ਭੈਣ ਹੀ ਆ ਜੇ ਫਰਜ਼ ਕੀਤਾ ਮਗਰੋਂ।
ਉਹ ਦਵਿੰਦਰ, ਇਹ ਸਾਰੇ ਭਤੀ ਤੇਰੀ ਦੇ ਉਹ ਹੈਗਾ ਹੀ ਉਹ ਚਾਲੇ। ਉਹਨੇ ਮਗਰ ਲਾਇਆ ਇਹਨੂੰ ਤੇ ਇਹ ਵੀ ਮਗਰ ਲੱਗਾ।
ਤੇ ਤੁਹਾਡੇ ਭਤੀਏ ਦੇ ਚਾਲੇ ਨਹੀਂ ਗੇ, ਜਿਹੜਾ ਲਾਹਣ ਵੇਖ ਕੇ ਮਰ ਚੱਲਿਆ ਉੱਥੇ।
ਤੇ ਬਲਜੀਤ ਹੀ ਨਾ ਜਾਵੇ, ਅਕਲ ਕਰੇ, ਬਲਜੀਤ ਨੇ ਇਥੋਂ ਘਰੋਂ ਪੈਰ ਪੁੱਟੇ ਵੀ ਮੇਰਾ ਬੰਦਾ ਸ਼ਰਾਬ ਪੀਂਦਾ। ਜਦੋਂ ਮੇਰਾ ਭਤੀਆ ਇਹ ਸੀ ਵੀ ਪਹਿਲੋਂ ਜਦੋਂ ਵਿਆਹਿਆ ਸੀ ਉਦੋਂ ਤਾਂ ਨਹੀਂ ਸੀ ਨਾ ਇਦਾਂ ਦਾ, ਉਦੋਂ ਸ਼ਰਾਬ ਪੀਂਦਾ ਸੀ।
ਤੇ ਗਾੜੀ ਕਿਹੜੇ ਉਹ ਪੀਂਦੇ ਸੀਗੇ, ਕੀਤਾ ਕਿਹੜੇ ਹਿਸਾਬ ਨਾਲ ਇਹਨਾਂ ਦੀਆਂ ਕੁੰਡੀਆਂ ਰਲ ਗਈਆਂ ਵਾ।
ਤੇ ਤੈਨੂੰ ਇਹ ਉਹਨਾਂ ਨੇ ਪੁੱਛ ਕੇ ਪੀਣੀ? ਤੂੰ ਤੇ ਕਦੋਂ ਦੀ ਵਿਆਹੀ ਆਈ ਆ। ਮਨਜੋਤ ਕਿਤੇ ਪੀਂਦਾ ਹੋਊਗਾ ਕਿਤੇ ਬਾਹਰ ਢਾਣੀਆਂ ਢੂਣੀਆਂ 'ਚ।
ਐਦਾਂ ਦਾ ਨਹੀਂ ਮਨਜੋਤ ਹੈਗਾ, ਮਨਜੋਤ ਨਹੀਂ ਕਿਤੇ ਵੀ ਫਿਰਨ ਜਾਂਦਾ।
ਤੂੰ ਹੀ ਆਖੀ ਜਾਂਦੀ ਹੈ ਫਿਰ ਨਹੀਂ ਜਾਂਦਾ, ਹੁਣ ਵੇਖ ਲਾ ਫਿਰ ਕੀ ਬਣ ਡਿਆ ਉਹਨਾਂ ਦੇ ਘਰ।
ਚੱਲ ਅੱਛਾ, ਅਸੀਂ ਤੇ ਨਿਕਲ ਆਏ ਨਾ ਚੰਗੇ ਵੇਲੇ।
ਹੁਣ ਉਹਨਾਂ ਦਾ ਪਤਾ ਨਹੀਂ ਮੈਨੂੰ, ਸ਼ਾਮਾਂ ਨੂੰ ਆਉਂਦੇ ਆ ਕਿ ਸਵੇਰੇ ਆਉਂਦੇ ਆ ਕਿ ਕਦੋਂ ਆਉਂਦੇ ਆ।
ਮੈਂ ਨਾ ਧੰਨਵਾਦ ਕਰਦਾ ਤੇਰਾ ਮੈਂ ਵੀ ਜਿਹੜੀ ਤੂੰ ਨਿਕਲ ਆਈ ਆ, ਤੇਰਾ ਵੀ ਕਿਹੜਾ ਜੀ ਕਰਦਾ ਸੀ ਨਿਕਲਣ ਨੂੰ ਉੱਥੋਂ।
ਉਹ ਭਰਾਵਾ, ਭਾਬੀ ਕਹੀ ਜਾਂਦੀ ਸੀ, ਚੱਲ ਕੋਈ ਨਹੀਂ ਰੋਟੀ ਖਾ ਕੇ ਜਾਓ। ਗਾੜੀ ਕਿਤੇ ਰੋਟੀ ਦਾ ਕੋਈ ਨਾਂ ਨਿਸ਼ਾਨ ਨਾ, ਮੈਂ ਤੇ ਆਪ ਸ਼ਰਮ ਚ ਮਰ ਗਈ ਕਿ ਅਸੀਂ ਆਨੇ ਰੋਟੀ ਖਾ ਕੇ ਜਾਓ, ਤੁਹਾਨੂੰ ਵੀ ਮੈਂ ਕਹੀ ਜਾਵਾਂ ਤੇ ਗਾੜੀ ਅਜੇ ਗੰਢਾ ਲਸਣ ਫੜਿਆ ਇਹਨਾਂ ਨੇ ਚੀਰਨ ਵਾਸਤੇ।
ਹਾਂ, ਤੇ ਤੂੰ ਫਿਰ ਤੁਰੀ ਕਿਉਂ ਨਾ? ਪਾਈ
ਫੇਰ ਮੈਂ ਹਾਰ ਕੇ ਆਟੇ ਪਾਣੀ ਪਾਇਆ, ਫੇਰ ਮੈਂ ਆਟਾ ਗੁੰਨਿਆ, ਤੁਹਾਡੇ ਤੋਂ ਡਰਦੇ ਆ ਵੀ ਛੇਤੀ ਛੇਤੀ ਹੱਥੋਂ ਹੱਥੀ ਕਰਕੇ ਤੇ ਦੋ ਰੋਟੀਆਂ ਖਾ ਕੇ ਤੇ ਨਿਕਲ ਗਏ ਆਪਾਂ।
ਅੱਛਾ, ਤੂੰ ਗੁੰਨਿਆ ਫਿਰ ਆਟਾ?
ਤੇ ਕਿੰਨੇ ਗੁੰਨਣਾ ਸੀ ਹੋਰ? ਬਲਜੀਤ ਤੇ ਲੜਾਈ ਨੂੰ ਆਵਾਜ਼ਾਂ ਮਾਰਦੀ ਸੀ ਮੁੜ ਮੁੜ ਕੇ, ਤੇ ਮਨਪ੍ਰੀਤ ਵਿਚਾਰੀ ਗੱਲਾਂ ਸੁਣ ਕੇ ਉਹ ਅੰਦਰ ਵੜ ਗਈ ਵੀ ਮੇਰੇ ਨਾਲ ਫੇਰ ਨਾ ਕਪੱਤ ਹੋ ਜੇ।
ਤੂੰ ਆਟਾ ਜੇ ਗੁੰਨਣਾ ਸੀ ਸਾਰੇ ਟੱਬਰ ਦਾ, ਤੇ ਤੈਨੂੰ ਨਾ ਅਕਲ ਆਈ? ਤੂੰ ਮੈਨੂੰ ਕਹਿੰਦੀ ਵੀ ਚੱਲ ਚੱਲੀਏ ਆਪਾਂ ਘਰ ਨੂੰ, ਇੱਥੇ ਆਣ ਕੇ ਆਟਾ ਗੁੰਨ ਕੇ ਤੂੰ ਰੋਟੀਆਂ ਪਕਾ ਕੇ ਖਾ ਲੈਂਦੇ।
ਫੇਰ ਆਣ ਕੇ ਤੁਸੀਂ ਕਹਿਣਾ ਵੀ ਤੇਰੇ ਪੇਕਿਆਂ ਕੋਲ ਰੋਟੀ ਨਹੀਂ ਸਰੀ, ਮੇਰੇ
ਉਹ ਮੈਂ ਨਹੀਂ ਕਹਿੰਦਾ, ਮੈਨੂੰ ਪਤਾ ਉਹਨਾਂ ਦੇ ਘਰ ਕੀ ਅੱਗ ਲੱਗੀ ਆ, ਉੱਥੇ ਕੀ ਰੋਟੀ ਖਾਣ ਹੀ ਕੋਈ।
ਚੱਲ ਅੱਛਾ, ਖਸਮਾਂ ਨੂੰ ਖਾਣ, ਜਦੋਂ ਮਰਜ਼ੀ ਆ ਜਾਣ। ਆਹੀ ਆ ਕਿਹੜੀਆਂ ਗੱਲਾਂ ਛੋਹ ਕੇ ਬਹਿ ਗਏ ਐਵੇਂ ਜਾਣ ਕੇ ਹੀ।
ਹੁਣ ਇਹ ਆ ਵੀ ਅਸੀਂ ਨਹੀਂ ਉਹ ਕੋਈ ਗੱਲ ਕਰਨੀ, ਮੈਂ ਤੇ ਨਹੀਂ ਕੋਈ ਗੱਲ ਕਰਨੀ।
ਤੇ ਨਾ ਕਰੋ।
ਇਹ ਜਦੋਂ ਮਰਜ਼ੀ ਚੱਲ ਜਾ ਤੇ ਜਦੋਂ ਮਰਜ਼ੀ ਆ ਜਾਣਾ।
ਠੀਕ ਆ।
ਹਾਂ।
ਹਾਏ ਓਏ, ਹਾਏ, ਮਰ ਗਿਆ ਈ ਓਏ। ਹੁਣ ਨਹੀਂ ਪੀਆ ਕਰਨੀ, ਜੋ ਮਰਜ਼ੀ ਕੋਈ ਕਵੇ। ਹੁਣ ਸ਼ਰਾਬ ਦੇ ਨਹੀਂ ਲੱਗ ਜਾਣਾ, ਸਹੁੰ ਪਾ ਦੇਣੀ ਹੁਣ। ਹਾਏ, ਹਾਏ ਓਏ। ਉਹ ਬਲਜੀਤ।
ਕੀ ਗੱਲ?
ਉਹ ਮੈਨੂੰ ਘਬਰਾਹਟ ਹੀ ਹੋਈ ਜਾਂਦੀ, ਮੈਨੂੰ ਸਾੜ ਪਈ ਜਾਂਦੀ ਹੈ ਜੀ ਉਹ।
ਮੈਂ ਤਾਂ ਕਹਿੰਦੀ ਹੋਰ ਪਵੇ ਘਬਰਾਹਟ ਤੇ ਹੋਰ ਸਾੜ ਪਵੇ, ਉਹਦਾ ਡੱਫਣੋਂ ਤੇ ਹਟਣਾ ਨਹੀਂ ਹੁੰਦਾ। ਐ ਜਿੱਦਾਂ ਪਿਓ ਦੇ ਵਿਆਹ ਦੀ ਵੇਖੀ ਹੁੰਦੀ ਆ।
ਉਹ ਮਿਹਣੇ ਜੇ ਬਾਅਦ ਚ ਮਾਰ ਲਈ।
ਸਾਰੀ ਰਾਤ ਵੀ ਏਦਾਂ ਹੀ ਕਰਦੇ ਨੇ, ਕਦੀ ਨਿੰਬੂ ਘੋਲ ਘੋਲ ਦੇ, ਕਦੀ ਬਰਫ਼ ਕੱਢ ਕੱਢ ਕੇ ਲਿਆ, ਮੇਰੀ ਛਾਤੀ ਤੇ ਰੱਖ ਦੇ, ਉਹ ਮੇਰੇ ਮੂੰਹ 'ਚ ਪਾਣੀ ਪਾ ਦੇ। ਆ ਕਿੱਦਾਂ ਦੇ ਕੰਮ ਹੋਏ? ਸ਼ਰਾਬ ਪੀ ਕੇ ਸਗੋਂ ਦੂਣਾ ਤੰਗ ਹੋਣਾ, ਇਹਦਾ ਕੀ ਫਾਇਦਾ ਪੀਤੀ ਦਾ?
ਹਾਏ। ਪਤਾ ਨਹੀਂ ਢਿੱਡ 'ਚ ਹੀ ਕੋਈ ਗੁੜ ਗੁੜ ਹੋਈ ਜਾਂਦਾ ਈ ਉਹ। ਹਾਏ।
ਚਲੋ ਉੱਠੋ, ਦਵਾਈ ਲੈ ਆਈਏ।
ਘਰ ਹੈਗੀ ਗੋਲੀ ਦੇ ਦੇ ਕੋਈ।
ਕਿਹੜੀ ਗੋਲੀ ਦੇ ਦਾਂ?
ਗੈਸ ਗੂਸ ਦੀ ਦੇ ਦੇ ਗੋਲੀ, ਕੋਈ ਢਿੱਡ ਪੀੜ ਦੀ ਦੇ ਦੇ।
ਉਹ ਬਾਬਾ, ਬੱਸ ਵੀ ਕਰਿਆ ਕਰੋ, ਉਹ ਆਪੇ ਵੇਖ ਕੇ ਚੈੱਕ ਕਰਕੇ ਦੇ ਦੂਗਾ। ਤੁਹਾਨੂੰ ਵੀ ਪਤਾ ਵਾ ਨਾ ਵੀ ਲੋਕੀ ਕਿੰਨਾ ਸਮਝਾਉਂਦੇ ਆ ਵੀ ਸ਼ਰਾਬ ਸਿਹਤ ਵਾਸਤੇ ਹਾਨੀਕਾਰਕ ਹੁੰਦੀ ਆ, ਪਰ ਨਾ, ਸ਼ਰਾਬ ਵੱਲ ਵੇਖ ਕੇ ਤੇ ਡੁੱਲ ਹੀ ਜਾਣਾ ਹੁੰਦਾ, ਆਪਾਂ ਡਿੱਗ ਹੀ ਪੈਣਾ ਹੁੰਦਾ, ਲੇਟੇ ਹੀ ਮਾਰਨਾ ਪੈਣਾ ਉੱਥੇ ਵੀ ਨਿਆਣਿਆਂ ਵਾਂਗੂ, ਮੈਨੂੰ ਹੁਣੇ ਚਾਹੀਦੀ, ਮੈਨੂੰ ਹੁਣੇ ਚਾਹੀਦੀ ਆ।
ਉਹ ਇੱਕ ਮੇਰੀ ਗੱਲ ਸੁਣ ਲੈ ਧਿਆਨ ਨਾਲ ਹੁਣ। ਉਹ ਮੈਨੂੰ ਕਿਸੇ ਵੇਲੇ ਚੇਤਾ ਭੁੱਲ ਜਾਂਦਾ ਈ ਹੁਣ। ਡਾਕਟਰ ਨੂੰ ਦੱਸ ਦੀ ਕਿ ਤੇ ਇੱਕ ਹੱਥ ਬੜੇ ਕੰਬਦੇ ਈ ਉਹ, ਇੱਕ ਮੁੜਕਾ ਬੜਾ ਆਉਂਦਾ ਈ ਹੁਣ। ਆ ਪੱਖਾ ਵੀ ਚੱਲਣ ਦਾ ਤਾਂ ਵੀ ਮੁੜਕਾ ਹੀ ਆਈ ਜਾਂਦੇ ਆ।
ਤੇ ਮੁੜਕਾ ਤੇ ਆਉਣਾ ਹੀ ਆ।
ਹਾਏ।
ਜਦੋਂ ਅੰਦਰੋਂ ਸਰੀਰ ਨਹੀਂ ਠੀਕ, ਪੀ ਪੀ ਕੇ ਸ਼ਰਾਬ, ਉਹਦਾ ਰੋਟੀ ਦਾ ਵੀ ਚੇਤਾ ਭੁੱਲਾ ਹੁੰਦਾ ਵਾ, ਤੇ ਹੁਣ ਅੰਦਰ ਪੈ ਗਈ ਆ ਗਰਮੀ।
ਹਾਏ।
ਚਲੋ ਉੱਠੋ।
ਹਾਏ ਓਏ।
ਡਾਕਟਰ ਨੂੰ ਦੱਸਦੀ ਮੈਂ ਤੁਹਾਡੀ ਨੌਕਰ ਲੱਗੀ ਆ।
ਆਏ ਓਏ।
ਹੱਦ ਹੋ ਗਈ, ਮੈਂ ਕਹਿੰਨੀ ਆ ਜਿੱਦਾਂ ਜ਼ਿੰਦਗੀ 'ਚ ਕਦੀ ਸ਼ਰਾਬ ਨਹੀਂ ਵੇਖੀ ਹੁੰਦੀ।
ਹੁਣ ਦਵਾਈਆਂ ਲੈਣ ਤੁਰ ਪਈ ਆ, ਪਹਿਲਾਂ ਉਥੋਂ ਨਿਕਲਣ ਦਾ ਨਾਂ ਨਹੀਂ ਲੈਂਦੀ।
ਉਹ ਬੱਸ ਵੀ ਕਰ ਕੇ ਹੁਣ ਤੂੰ ਪੱਤੇ ਹੀ ਹੁੰਜੀ ਜਾਣੇ ਆ।
ਤੇ ਪੱਤੇ ਹੁੰਜਣੇ ਹੀ ਆ, ਮੈਂ ਤਾਂ ਕਦੋਂ ਦੀ ਡਈ ਆ, ਉੱਤੋਂ ਫੇਰ ਕਿਰਦੇ ਜਾਂਦੇ ਆ। ਤੇ ਮੈਡਮ ਗਈ ਆ ਦਵਾਈ ਲੈਣ ਉਹਨੂੰ ਰਘਬੀਰ ਨੂੰ ਲੈ ਕੇ।
ਅੱਛਾ।
ਕਿਹੜੇ ਵੇਲੇ ਦੀ ਗਈ ਆ।
ਅਜੇ ਆਏ ਨਹੀਂਗੇ?
ਨਾ, ਉੱਪਰਲਾ ਵਿਹੜਾ ਹੁੰਜ ਗਈ ਆ ਤੇ ਸਾਰੇ ਪੱਤੇ ਥੱਲੇ ਕੇਰ ਗਈ ਆ, ਜਿੱਦਾਂ ਗਾੜੀ ਕੋਈ ਨੌਕਰਾਣੀ ਆਉਣੀ ਹੁੰਦੀ ਥਾਂ ਹੁੰਜਣ ਵਾਲੀ।
ਚੱਲ ਸ਼ਾਹ ਨਹੀਂ ਤਗੜਾ ਹੋਊਗਾ, ਲੈਣ ਚੱਲ ਗਏ ਤਾਂ ਵੀ ਕੋਈ ਗੱਲ ਨਹੀਂ, ਚੱਲ ਹੂੰਜ ਕੇ ਇੱਕ ਥਾਂ ਇਕੱਠਾ ਕਰ ਦੇ।
ਉਹ ਤੇ ਮੈਂ ਕਰੂੰਗੀ, ਨਾਲੇ ਤੇ ਮੈਂ ਕੰਮ ਕਰੂੰਗੀ ਆਪਣਾ, ਨਾਲੇ ਮੇਰੇ ਵਾਸਤੇ ਸੇਵਾ ਵੀ ਆ ਇੱਕ ਹਿਸਾਬ ਦੀ। ਇਹਨੂੰ ਲੜਾਈ ਤੋਂ ਬਗੈਰ ਬਲਜੀਤ ਨੂੰ ਕੋਈ ਕੰਮ ਨਹੀਂ ਆ, ਪਰ ਮੈਂ ਫੇਰ ਵੀ ਲੜਾਈ ਤੋਂ ਡਰਦੀ ਕਹਿੰਦੀ ਚੱਲ ਕੋਈ ਨਹੀਂ, ਮੈਂ ਹੁਣ ਜ਼ਰੂਰ, ਮੈਂ ਕਿਹੜੀ ਥੱਕ ਚੱਲਨੀ ਆ।
ਕੋਈ ਗੱਲ ਹੀ ਨਹੀਂ। ਤੂੰ ਵੱਡੀ ਆ, ਉਹ ਤੇਰੀ ਭਤੀ ਆ, ਉਹ ਛੋਟੀ ਆ, ਕੋਈ ਗੱਲ ਨਹੀਂ, ਤੂੰ ਵੀ ਕਰ ਲੇਂਗੀ, ਥੱਕ ਨਹੀਂ ਚੱਲੀ।
ਆਹੋ, ਹਾਂ। ਨਹੀਂ, ਮੈਂ ਤੇ ਕਰਨ ਡਈ ਆ, ਤੇ ਮੈਂ ਹੁਣ ਭਤੀ ਦੇ ਚੌਂਕੇ ਦਾ ਤਾਂ ਨਹੀਂ ਨਾ ਕਰਨ ਜਾਣਾ ਜੇ ਮੈਂ ਵੱਡੀ ਆ ਤੇ ਉਹ ਨਿੱਕੀ ਆ।
ਤੇ ਤੈਨੂੰ ਚੌਂਕੇ ਦਾ ਉਹਨੇ ਆਖਿਆ ਵੀ ਆ।
ਆਖਣ ਦੀ ਗੱਲ ਨਹੀਂ ਹੈਗੀ ਉਹ, ਪਰ ਘੜੂਸਾਂ ਬਹੁਤ ਛੱਡਦੀ, ਤੁਹਾਨੂੰ ਨਹੀਂ ਪਤਾ।
ਤੇ ਘੱਟ ਤੇ ਤੂੰ ਵੀ ਨਹੀਂ ਗਈ, ਰੌਲਾ ਪਾਈ ਜਾਨੀ ਕੀ, ਇੱਕ ਥਾਂ ਹੀ ਹੁੰਜਣਾ ਪੈ ਗਿਆ ਤੈਨੂੰ ਤੇ ਰੌਲਾ ਪਾਤਾ ਤੂੰ।
ਤੇ ਤੁਸੀਂ ਕਿੱਧਰ ਆਏ ਮੇਰੇ ਮਗਰ? ਫੇਰ ਮੈਂ ਆਪੇ ਹੁੰਜ ਕੇ ਆ ਜਾਂਦੀ।
ਮੈਂ ਤੇ ਛਾਵੇਂ ਬਹਿਣ ਆਇਆ ਸੀ, ਪਿੱਛੇ ਛਾਵੇਂ ਬਹਿਣਾ ਕੁਰਸੀ ਢਾਹ ਕੇ।
ਤੇ ਬਹਿ ਜਾਓ, ਮੈਂ ਤੁਹਾਨੂੰ ਜਿਹੜਾ ਕੰਮ ਕਰਨਾ ਕਰਨਾ ਹੀ ਆ।
ਕਰੀ ਜਾ, ਕਰੀ ਜਾ ਚੁੱਪ ਕਰਕੇ ਆਪੇ।
ਜਦੋਂ ਮੈਂ ਕੋਈ ਗੱਲ ਕਰਦੀ ਨਾ, ਉਦੋਂ ਬੜੀ ਤੁਹਾਨੂੰ ਤੁਸੀਂ ਸਾਈਡ ਲੈਂਦੇ ਬਲਜੀਤ ਦੀ। ਜਦੋਂ ਉੱਥੇ ਮੈਨੂੰ ਇੰਨੀਆਂ ਗੱਲਾਂ ਕਰਦੀ ਸੀ, ਉੱਥੇ ਤੁਹਾਡੇ ਕੋ ਕੂ ਨਾ ਹੋਇਆ ਬਲਜੀਤ ਨਾਲ, ਕੋਈ ਗੱਲ ਹੀ ਨਾ ਤੁਹਾਡੇ ਕੋ ਕੀਤੀ ਗਈ ਵੀ ਬਲਜੀਤ ਤੇਰੀ ਭੂਆ ਲੱਗਦੀ ਆ, ਨਾ ਉਹਦੇ ਨਾਲ ਇਦਾਂ ਬੋਲ।
ਮੈਂ ਉੱਥੇ ਹੁਣ ਸਾਰੇ ਜਾਣਿਆਂ ਦੇ ਵਿੱਚ ਮੈਂ ਉਹਨੂੰ ਕੀ ਆਂਦਾ ਬਲਜੀਤ ਨੂੰ? ਤੂੰ ਹੀ ਚੰਗੀ ਹੁੰਦੀ, ਤੂੰ ਹੀ ਮੇਰੇ ਨਾਲ ਉਸੇ ਤੁਰ ਪੈਂਦੀ ਫਿਰ।
ਉੱਥੇ ਓਪਰਾ ਹੀ ਕੋਈ? ਉੱਥੇ ਸਾਰੇ ਆਪਣੇ ਹੀ ਨਾ, ਕਹਿਣ ਦਾ ਕੋਈ ਡਰ ਵੀ ਨਹੀਂਗਾ ਹੁੰਦਾ ਉਸ ਤਰ੍ਹਾਂ। ਜੇ ਕਹਿਣਾ ਪਵੇ ਤੇ ਫਿਰ ਖਰਿਆ ਉਹ ਘਟ ਹੀ ਜਾਂਦੀ ਅੱਗੇ ਨਾਲੋਂ।
ਉਹ ਚੰਗਾ ਬਾਬਾ, ਐਵੇਂ ਰੌਲਾ ਪਾਈ ਜਾਂਦੀ।
ਮੈਨੂੰ ਪਤਾ ਕੀ ਆਂਦੀ? ਜਾ ਭੂਆ, ਜਾ ਭੂਆ, ਐਦਾਂ ਕਰਦੀ ਸੀ।
ਉਹ ਬਾਰੀ ਸੁੱਟ ਕੇ ਤੇ ਉਸੇ ਵੇਲੇ ਤੂੰ ਡੈ ਪਈ ਮੇਰੇ ਨਾਲ ਗੱਲਾਂ ਕਰਨ, ਤੇ ਤੂੰ ਘੱਟ ਵਾ?
ਤੇ ਬਾਹਰੀ ਸੁੱਟ ਕੇ
ਚੁਗਲੀਆਂ ਨਾਲ ਤੇਰਾ ਵੀ ਢਿੱਡ ਭਰਿਆ ਵਾ ਵੀ ਜਿੰਨਾ ਚਿਰ ਮੈਂ ਕਰ ਨਾ ਲਵਾਂ। ਮੇਰਾ ਇਰਾਦਾ ਵੀ ਗਾਂਹ ਫਟਾਫਟ ਹੱਥ ਮਾਰਦੀ ਤੇ ਇਕੱਠਾ ਕਰਕੇ ਤੇ ਆਉਂਦੀ ਅੰਦਰ ਮੈਨੂੰ ਰੋਟੀ ਫੜਾਉਂਦੀ।
ਪੱਕੀ ਰੋਟੀ ਤੇ ਜਦੋਂ ਮਰਜ਼ੀ ਫੜ ਕੇ ਖਾ ਲਈਦੀ ਆ, ਗੱਲ ਪਕਾਉਣ ਦੀ ਜ਼ਿਆਦੀ ਹੁੰਦੀ ਆ।
ਮੈਂ ਨਾ ਤੂੰ ਰੋਟੀ ਫੜਾਉਣੀ ਆ ਕਿ ਜਾਂ ਨਹੀਂ ਫੜਾਉਣੀ?
ਆਉਣੀ ਆ ਮੈਂ ਆ ਇਕੱਠਾ ਕਰਕੇ।
ਤੈਨੂੰ ਤੇ ਗੱਲਾਂ ਨੇ ਖਾ ਲਿਆ ਤੇ ਆ ਜਾ ਫਟਾਫਟ।
ਹਾਏ ਰੱਬਾ, ਆਹ ਤੇ ਨਾ ਬਲਜੀਤ ਦਾ ਹੀ ਸਿਰਾ ਵਾ। ਇਹ ਬਲਜੀਤ ਤੇ ਇਹ ਇੱਕੇ ਵੇਲੋਂ ਟੁੱਟੇ ਆ ਦੋਵੇਂ ਜਾਣੇ। ਕੁਛ ਨਹੀਂ ਹਾਲ ਇਹਨਾਂ ਦਾ। ਇਹ ਤੇ ਘਰੇ ਚਾਹੀਦੇ ਸੀ, ਇੱਥੇ ਕਿਤੇ ਰਿਸ਼ਤਾ ਇਹਨਾਂ ਦਾ ਕੋਈ ਬਣਿਆ ਹੁੰਦਾ ਤਾਂ ਲੜ ਲੜ ਹੀ ਮਰੇ ਰਿਹਾ ਕਰਦੇ ਦੋਵੇਂ ਜਾਣੇ, ਜਿਹੜੇ ਸਾਨੂੰ ਨਹੀਂ ਟਿਕਣ ਦਿੰਦੇ ਦੋਵੇਂ ਜਾਣੇ। ਇਹ ਪਤਾ ਨਹੀਂ ਫੁੱਫੜ ਦਾ ਰਿਸ਼ਤਾ ਬਣਾਤਾ। ਇੱਥੇ ਭਾਵੇਂ ਨੌ ਸਹੁਰਾ ਬਣਾਇਆ ਹੁੰਦਾ ਤੇ ਇੱਥੇ ਰੋਜ਼ ਦਿਹਾੜੀ ਸਿਰ ਪਾੜਿਆ ਕਰਦੇ ਇੱਕ ਦੂਜੇ ਦਾ।
ਉਦਾਂ ਨਾ ਡਾਕਟਰ ਵੀ ਗੱਲਾਂ ਸਿਆਣੀਆਂ ਕਰਦਾ ਸੀ। ਜਿੰਨੀਆਂ ਉਹਨੇ ਨਿਸ਼ਾਨੀਆਂ ਮੈਨੂੰ ਦੱਸੀਆਂ ਨਾ, ਸਾਰੀਆਂ ਹੀ ਸੱਚੀਆਂ ਵਾ।
ਹੁਣ ਪਤਾ ਲੱਗ ਗਿਆ ਨਾ ਡਾਕਟਰ ਨੇ ਕੀ ਕੁਛ ਕਿਹਾ ਵਾ। ਹੁਣ ਬੰਦਿਆਂ ਵਾਂਗੂ ਜੋ ਕੋ ਡਾਕਟਰ ਨੇ ਕਿਹਾ ਉਹ ਗੱਲ ਮੰਨਣੀ ਆ। ਉਹ ਨਾ ਹੋਏ ਸ਼ਰਾਬ ਵੱਲ ਵੇਖ ਕੇ ਤੇ ਜਿੱਥੇ ਨਾ ਉੱਥੇ ਵਿਛ ਗਏ।
ਹੁਣ ਨਹੀਂ ਪੀਂਦਾ।
ਉਹ ਜਿਸ ਤਰ੍ਹਾਂ ਅੱਗੇ ਮੈਂ ਛੱਡ ਕੇ ਗਈ ਹਾਂ ਨਾ, ਤੇ ਉਸ ਤਰ੍ਹਾਂ ਫੇਰ ਚੱਲ ਜਾਣਾ ਵਾ। ਨਹੀਂ ਤੇ ਉੱਥੇ ਮੇਰੇ ਪੇਕਿਆਂ ਦੇ ਘਰ ਤੇ ਸ਼ਰਾਬ ਦਾ ਡਰਮ ਵਾ, ਜਦੋਂ ਮਰਜ਼ੀ ਉਹਦੇ ਵਿੱਚ ਡੁਬਕੀ ਲਾ ਲਓ। ਉਹਨਾਂ ਨੇ ਤੇ ਪੀਣੀ ਪੀਣੀ ਆ। ਆ ਹੁਣ ਫੇਰ ਤਾਂ ਭੂਆ ਕਹਿੰਦੀ ਰਹਿੰਦੀ ਆ, ਤੂੰ ਗਜਾਇਆ, ਤੂੰ ਗਜਾਇਆ। ਉਹ ਕੀ ਪਤਾ ਕਾਲਜ ਦੇ ਦਿਨਾਂ 'ਚ ਓਹਲੇ ਛੱਪੇ ਪੀਂਦੇ ਰਹੇ ਹੋਣਗੇ, ਕਿ ਇਹਨੂੰ ਨਾ ਪਤਾ ਲੱਗਾ ਦਿੱਤਾ ਹੋਊਗਾ।
ਉਹ ਭਰਾਵਾ, ਮੈਂ ਨਹੀਂ ਪੀਂਦਾ ਰਿਹਾ ਪਹਿਲਾਂ, ਆ ਭਰਾ ਤੇਰੇ ਨੇ ਗਜਾਇਆ ਵਾ।
ਅੱਛਾ, ਹੁਣ ਨਾਂ ਮੇਰੇ ਭਰਾ ਦਾ ਲਾ ਦੋ।
ਆਹੋ।
ਮੂੰਹ ਇਹ ਕਿੱਦਾਂ ਦਾ ਬਣਾਉਂਦੇ ਹੁਣ। ਹੁਣ ਜਿੰਨੇ ਪਰਹੇਜ ਦੱਸੇ ਆ, ਉਸ ਤਰ੍ਹਾਂ ਹੀ ਕਰਨਾ ਵਾ। ਉਹ ਹਜੇ ਰਿਪੋਰਟਾਂ ਆਉਣੀਆਂ ਵਾ, ਉਹ ਚ ਪਤਾ ਨਹੀਂ ਅਗਲਿਆਂ ਨੇ ਕੀ ਦੱਸਣਾ। ਮੈਨੂੰ ਤੇ ਫਿਕਰ ਲੱਗਾ ਵਾ। ਹਜੇ ਤਾਂ ਉਹਨਾਂ ਨੇ ਗਰਮੀ ਦੀ ਦਵਾਈ ਦਿੱਤੀ ਵੀ ਅੰਦਰ ਗਰਮੀ ਪਈ ਆ ਤੇ ਵੱਧ ਤੋਂ ਵੱਧ ਪਾਣੀ ਪੀਓ। ਹੁਣ ਜਿਹੜੀ ਤੁਹਾਡੀ ਹਾਲਤ ਹੋਣ ਡਈ ਆ, ਇਹ ਚੰਗੇ ਰਹੇ ਹੁਣ? ਹੁਣ ਕਾਹਦੇ ਨਾਲ ਰੋਟੀ ਖਾਣੀ ਆ? ਕਿ ਖਿਚੜੀ ਬਣਾ ਦਾਂ?
ਉਹ ਰੋਟੀ ਨਹੀਂ ਖਾਣੀ ਹਜੇ। ਡਾਕਟਰਾਂ ਦਾ ਜ਼ਿਆਦਾ ਸ਼ੋਰ ਸ਼ਰਾਬੇ 'ਚ ਨਹੀਂ ਜਾਣਾ, ਰੌਲਾ ਘੱਟ ਪਾ ਲਾਗੇ ਮੇਰੇ।
ਸਿੱਧੀ ਸਿੱਧੀ ਗੱਲ ਨਹੀਂ ਦੱਸਦੇ, ਅੰਦਰ ਰੋਟੀ ਨਹੀਂ ਮੰਗਣ ਡਿਆ। ਅੰਦਰ ਕੀ ਪਤਾ ਕਿੰਨਾ ਕੁ ਉੱਥੇ ਜ਼ਖਮ ਨਹੀਂ ਹੋ ਗਏ ਅੰਦਰ।
ਹਾਏ।
ਪੈ ਜਾਓ ਲੰਮੇ ਹੁਣ।
ਏਦਾਂ ਕਰੀਂ, 10 ਕੁ ਮਿੰਟਾਂ ਨੂੰ ਦਹੀਂ ਦੀ ਲੱਸੀ ਬਣਾ ਕੇ ਦੇ ਠੰਡੀ ਜਿਹੀ, ਮਿੱਠਾ ਪਾ ਕੇ।
ਆਹੋ, ਪਹਿਲਾਂ ਅੱਗ ਲਾ ਲਓ, ਉਹਨੂੰ ਬੁਝਾਉਣ ਨੂੰ ਮੁੜ ਕੇ ਪਾਣੀ ਪਾ ਦਿਓ। ਉਹ ਹਾਲ ਤੁਹਾਡਾ ਵਾ।
ਹਾਏ ਰੱਬਾ, ਬਹੁਤੀ ਜਨਾਨੀ ਤੇਜ਼ ਪੱਲੇ ਪੈ ਗਈ ਮੇਰੇ ਓਏ। ਮੈਂ ਤਾਂ ਭਲਾ ਮਾਨਸ ਬੰਦਾ ਸੀ, ਕਿਤੇ ਚਲਾਕਾਂ ਦੇ ਟੱਬਰ 'ਚ ਫਸ ਗਿਆ ਮੈਂ। ਉਹ ਭਰਾ ਦਾ ਵੇਖਣ ਨੂੰ ਚੁੱਪ ਕੀਤਾ ਜਿਹਾ ਲੱਗਦਾ ਈ, ਉਹ ਹੈ ਪੁਆੜੇ ਦੀ ਜੜ੍ਹ ਈ ਉਹ। ਕਦੀ ਸ਼ਰਾਬ ਨਹੀਂ ਪੀਤੀ, ਐਸਾ ਪਾਨ ਇਲਾਇਚੀ ਦੇ ਗਝਾਇਆ ਈ ਉਹਨੇ ਮੈਨੂੰ। ਇਹ ਭਾਈਆ ਪੀ ਲੈ, ਇਹਦੀ ਸਮੈਲ ਨਹੀਂ ਆਉਂਦੀ। ਪਾਨ ਇਲਾਇਚੀ ਤੋਂ ਕੰਮ ਚਲਾਤਾ ਮੇਰਾ ਜਵਾਨ ਨੇ। ਹੁਣ ਮੁੜ ਕੇ ਚੀਕਾਂ ਮਾਰਦੀ ਮਾਤਾ ਵੀ, ਪ੍ਰਾਹੁਣਾ ਸਾਡਾ ਪੀਂਦਾ ਵਾ। ਆਪਣੇ ਮੁੰਡੇ ਨੂੰ ਨਹੀਂ ਆਂਹਦੀ ਕਿ ਤੂੰ ਗਝਾਇਆ ਵਾ। ਆ ਹੁਣ ਦਵਾਈ ਨਾਲ ਮਾੜਾ ਜਿਹਾ ਫਰਕ ਪਿਆ।
ਤੇ ਹੁਣ ਵੇਖ ਕਿੱਦਾਂ ਤਿੜਕੇ ਈ ਓ।
ਆਹ ਤੂੰ ਉਹਨੂੰ ਠੀਕ ਵਾ ਤੇ ਠੀਕ ਹੀ ਦੱਸਣਾ ਵਾ।
ਸਵੇਰ ਦਾ ਹਾਏ ਹਾਏ ਹੋਣ ਡਿਆ ਸੀ। ਮੈਂ ਕਹਿੰਦੀ ਜੇ ਡਾਕਟਰ ਨਾ ਹੋਣ ਤੇ ਤੁਹਾਡੇ ਵਰਗਿਆਂ ਦਾ ਕੀ ਹੋਵੇ, ਤੇ ਬੰਦਾ ਟਲ ਜੇ ਹਾਂ।
ਲੈ ਹੁਣ ਯਾਰ ਠੀਕ ਵਾ, ਮੈਨੂੰ ਕੀ ਹੋਇਆ ਵਾ? ਐਵੇਂ ਵੇਖ ਹੁਣ ਕੋਈ ਗੱਲ ਹੀ ਨਹੀਂ।
ਲੈਣ ਦੀ ਦਵਾਈ?
ਆਹੋ ਚਾਚੀ।
ਆ ਜਾਓ ਭੂਆ ਜੀ, ਲੈਂਦੀ ਆ ਦਵਾਈ।
ਕੀ ਆਖਿਆ ਡਾਕਟਰ ਨੇ?
ਕੋਈ ਨੀ, ਦਵਾਈ ਉਹਨੇ ਜਿਹੜੀ ਟੈਸਟ ਜੇ ਕੀਤੇ ਸੀ।
ਸ਼ਾਮ ਨੂੰ ਮਿਲਣੀ ਆ ਰਿਪੋਰਟ ਹੁਣ।
ਇਹਨਾਂ ਦੇ ਭਾ ਦਾ ਤੇ ਕੁਛ ਵੀ ਨਹੀਂ ਆ।
ਆਹੋ ਚਾਚਾ, ਪਿਆ ਫਰਕ ਅੱਗੇ ਨਾਲੋਂ ਤੇ ਅਗਲੇ ਖੂਨ ਨੂੰ ਜੀ ਨਹੀਂ ਕਰਦਾ ਸਵੇਰ ਦਾ।
ਤੇ ਜੇ ਆ ਲਾਹਣ ਨਾ ਪੀਓ ਤੇ ਨਾ ਦਵਾਈ ਖਾਓ ਤੇ ਸਰੀਰ ਵੀ ਫਿੱਟ ਰਵੇ ਤੇ ਨਾਲੇ ਘਰ ਵੀ ਠੀਕ ਠਾਕ ਰਵੇ।
ਉਹੋ ਤੇ ਮੈਂ ਕਿਹਾ ਵੀ ਪਹਿਲਾਂ ਤੀਲੀ ਲੈ ਕੇ ਅੱਗ ਲਾ ਦੇਣੀ ਹੁੰਦੀ ਆ ਤੇ ਮੁੜ ਕੇ ਆਖਣਾ ਉਹਦੇ ਤੇ ਬਰਫ਼ ਪੈ ਜੇ, ਤੇ ਇਸ ਤਰ੍ਹਾਂ ਤੇ ਨਹੀਂ ਨਾ ਭੂਆ ਜੀ ਹੁੰਦਾ। ਉੱਥੇ ਤੇ ਅੱਤ ਕਰਾਈ ਫ੍ਰੀ ਦੀ ਵੇਖ ਵੇਖ ਕੇ, ਜੇ ਬੰਦਾ ਮੂਤ ਨਾ ਪੀਵੇ ਤੇ ਫੇਰ ਕਿੱਧਰ ਦੀ ਆਖਰ ਆ ਚੱਲੀ ਭਲਾ?
ਨਹੀਂ, ਵੇਖਣਾ ਕੀ ਆ?
ਪਾਇਆ ਤੂੰ ਹੁਣ।
ਸੱਚ ਹੀ ਬੋਲਦੀ ਆ। ਨਾਲੇ ਤੇ ਮੂੰਹ ਮੱਥੇ ਤੜਾਏ ਉੱਥੇ ਜਾ ਕੇ, ਮੁੜ ਕੇ ਬੇਇੱਜ਼ਤੀ ਤੋਂ ਡਰਦੇ ਘਰ ਨੂੰ ਨਹੀਂ ਸੀ ਆਉਂਦੇ। ਜੇ ਹੁਣ ਮਾਸਾ ਫਰਕ ਪੈ ਗਿਆ ਸੀ ਤੇ ਹੁਣ ਐ ਚੱਜ ਨਾਲ ਲੰਮੇ ਪੈਣਾ ਸੀ, ਰਮਾਨ ਕਰਨਾ ਸੀ। ਕੀ ਹੋਇਆ ਸੀ ਅੱਜ ਫਿਰ?
ਰਿਪੋਰਟਾਂ ਹੁਣ ਖੂਨ ਕਢਾ ਕੇ ਆਏ ਆ।
ਹਾਂ।
ਸ਼ਾਮਾਂ ਤੱਕ ਮਿਲਣੀਆਂ ਰਿਪੋਰਟਾਂ।
ਅੱਛਾ।
ਤੇ ਓਦਾਂ ਕਹਿੰਦੇ ਗਰਮੀ ਜੀ ਹੋਈ ਆ।
ਇਹਨੂੰ ਨਿੰਬੂ ਪਾਣੀ ਦੇ ਬਣਾ ਬਣਾ ਕੇ, ਕੱਚੀ ਲੱਸੀ ਦੇ ਇਹਨੂੰ।
ਇਹੋ ਹੀ ਕਹੀ ਜਾਂਦੇ, ਮੈਨੂੰ ਕੱਚੀ ਲੱਸੀ ਬਣਾ ਬਣਾ ਦਈ ਜਾ, ਮੈਨੂੰ ਨਿੰਬੂ ਪਾਣੀ ਬਣਾ ਬਣਾ ਦਈ ਜਾ, ਰੋਟੀ ਖਾਧੀ ਨਹੀਂ ਆ।
ਮੈਂ ਨਾ ਕੁਛ ਨਹੀਂ ਹਾਲ ਰਘਬੀਰ ਤੇਰਾ। ਕਿਤੇ ਜਦੋਂ ਤੂੰ ਵਿਆਹਿਆ ਸੀ, ਤੂੰ ਇਦਾਂ ਦਾ ਸੀ?
ਚਾਚਾ, ਉਹ ਤੇ ਗੱਲ ਇਹਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਜਦੋਂ ਮੈਂ ਪਹਿਲਾਂ ਨਵਾਂ ਨਵਾਂ ਮੇਰਾ ਵਿਆਹ ਹੋਇਆ ਤੇ ਮੈਂ ਕਾਲਜ ਪੜ੍ਹਦਾ ਸੀ, ਕਹਿੰਦੀ ਤੂੰ ਉਦੋਂ ਪੀਣਾ, ਮੈਂ ਵੀ ਸ਼ਰਾਬ ਦੇ ਲਾਗੋਂ ਨਹੀਂ ਸੀ ਲੰਘਿਆ।
ਤੇ ਫਿਰ ਮੇਰਾ ਭਰਾ ਲਾਣੀ ਸੀ ਦੱਸ? ਮੇਰਾ ਭਰਾ ਆਪ ਨਹੀਂ ਪੀਂਦਾ, ਕੀ ਪਤਾ ਤੁਹਾਡੀਆਂ ਕਿੱਥੇ ਸੀਟੀਆਂ ਰਲ ਗਈਆਂ ਦੋਵਾਂ ਜਾਣਿਆਂ ਦੀਆਂ, ਜਾਂ ਉਹ ਵੀ ਗੁੱਝਾ ਗੁੱਝਾ ਪੀਂਦਾ ਹੋਊਗਾ ਤੇ ਤੁਸੀਂ ਵੀ ਗੁੱਝੇ ਗੁੱਝੇ ਪੀਂਦੇ ਹੋਵੋਗੇ।
ਸਾਡੇ ਮਗਰੋਂ ਫੇਰ ਪੀਂਦਾ ਰਿਹਾ ਜਿੱਦਣ ਅਸੀਂ ਆ ਗਏ।
ਉੱਥੇ ਪੀਤੀ ਵਾਹਵਾ ਝੜੀ ਲਾਈ ਆ ਕਿ ਔਰ ਅੱਤ ਕਰਾਈ ਪੂਰੀ ਉੱਥੇ ਫ੍ਰੀ ਦੀ ਵੇਖ ਵੇਖ ਕੇ ਵੀ ਆ ਜੇ ਜਿਹੜੀ ਆ ਜੇ, ਰੋਟੀ ਖਾਧੀ ਨਹੀਂ ਤੇ ਬਸ ਸ਼ਰਾਬ
ਉਹਦਾ ਕਿੱਦਾਂ ਮਨਪ੍ਰੀਤ ਦਾ, ਠੀਕ ਠਾਕ ਵਾ?
ਉਹ ਠੀਕ ਆ।
ਪਕਾਉਂਦੀ ਖਾਂਦੀ ਆ?
ਪਕਾਉਂਦੀ ਖਾਂਦੀ ਆਪਣੇ ਜੋਗੀ ਆ।
ਠੀਕ ਠਾਕ?
ਵਧੀਆ ਵਾ ਫੁੱਫੜ ਜੀ, ਠੀਕ ਹੀ ਆ।
ਅੱਛਾ ਅੱਛਾ, ਚਲੋ ਵਧੀਆ ਚਾਹੀਦੇ ਆ।
ਵਧੀਆ ਹੀ ਚਾਹੀਦਾ ਵਾ। ਪਤਾ ਕੀ ਆ, ਐਦਾਂ ਬਖਾਂਦ ਪਈ ਚੰਗੀ ਨਹੀਂ ਹੁੰਦੀ। ਉਹ ਆਪਣੇ ਘਰ ਵਸਣ ਰਸਣ, ਤੁਸੀਂ ਆਪਣੇ ਵਸੋ ਰਸੋ ਤੇ ਸਭ ਕੁਝ ਚੰਗਾ ਹੋਵੇ।
ਤੇ ਭੂਆ ਜੀ, ਬਖਾਂਦ ਪਾਈ ਕਿੰਨੇ ਆ? ਰੁੱਸਣ ਵਾਲੀ ਉਹ, ਜਾਣ ਵਾਲੀ ਉਹ। ਅਸੀਂ ਤੇ ਸਗੋਂ ਵਾਧੂ ਦਾ ਬੇਇੱਜ਼ਤੀ ਕਰਾਈ ਮਨਾ ਮਨਾ ਕੇ। ਉਹ ਮੈਨੂੰ ਤੇ ਜਾਣ ਦੀ ਕੋਈ ਲੋੜ ਵੀ ਨਹੀਂ, ਮੈਨੂੰ ਤੇ ਤੁਸੀਂ ਬਦੋ ਬਦੀ ਲੈ ਗਏ।
ਪਰ ਮੈਂ ਉਹਨੂੰ ਫੇਰ ਵੀ ਕਿਹਾ, ਮੈਂ ਕਿਹਾ ਹੁਣ ਕੋਈ ਵੀ ਗੱਲ ਹੋ ਤੇ ਬਾਊ ਆਪਣੀ ਮੰਮੀ ਨੂੰ ਨਾ ਦੱਸੀ, ਜੇ ਜ਼ਿਆਦਾ ਹੀ ਕੋਈ ਸਿਰ ਤੋਂ ਪਾਣੀ ਲੰਘੂ ਤੇ ਮੈਨੂੰ ਦੱਸੀ।
ਜ਼ਿਆਦਾ ਵੇਖੋ ਭੂਆ ਜੀ।
ਇਹੋ ਗੱਲ ਹੀ ਕਹੀ ਆ।
ਇੱਕੋ ਗੱਲ ਕਹਿਣਾ ਵਾ ਕਿ ਉੱਥੇ ਜੋ ਮਰਜ਼ੀ ਹੋਵੇ, ਤੁਸੀਂ ਦਖਲਅੰਦਾਜ਼ੀ ਨਾ ਕਰੋ।
ਨਾ ਕਰੋ ਬਸ।
ਅਸੀਂ ਤੇ
ਨਾ ਇਹ ਜਾਵੇ ਨਾ ਤੂੰ ਜਾ।
ਨਹੀਂ, ਜਾਓ।
ਰਾਜੀ ਬਾਜੀ ਰਹਿ।
ਜਾਓ, ਸੱਤ ਵਾਰੀ ਜਾਓ, 10 ਦਿਨ ਰਹੋ।
ਦਖਲਅੰਦਾਜ਼ੀ ਨਾ ਕਰੋ ਕੋਈ।
ਫਾਲਤੂ ਗੱਲ ਨਾ ਕਰੋ।
ਫੇਰ ਫੁੱਫੜ ਜੀ ਉਹ ਗੱਲ ਹੋਈ ਨਾ, ਮੈਂ ਕੌਣ ਖਾਮਖਾ ਵੀ ਮੇਰੇ ਤੇ ਵਿੱਚ ਐਵੇਂ ਨਾਂ ਵੱਜ ਜਾਂਦਾ ਵਾ। ਮੈਂ ਜਿੰਨੀ ਮਰਜ਼ੀ ਭਲੀ ਮਾਨਸ ਬਣ ਜਾਂ, ਨਾਲੇ ਮੈਂ ਨਿਆਣੇ ਸਾਂਭੇ, ਨਾਲੇ ਮੇਰੇ ਸਿਰ 'ਚ ਸਵਾਹ ਪਈ, ਨਾਲੇ ਮੈਂ ਮਨਾ ਕੇ ਲਿਆਂਦਾ। ਮੈਂ ਤੇ ਝੁਕਣ ਵਾਲੀ ਕਦੀ ਵੀ ਨਹੀਂ, ਮੈਂ ਤੇ ਕਿਸੇ ਦੇ ਅੱਗੇ ਵੀ ਨਾ ਝੁਕਾਂ। ਮੈਂ ਫੇਰ ਵੀ ਆਖਿਆ ਚੱਲ ਇਹਦਾ ਘਰ ਵਸ ਜੇ, ਇਹ ਨਾ ਕੱਲ ਨੂੰ ਆਖੇ ਵੀ ਤੇਰੇ ਕਰਕੇ ਮੇਰੀ ਬੁੱਢੀ ਚੱਲ ਗਈ ਆ। ਹਜੇ ਮੈਂ ਮਗਰੋਂ ਪੈਰ ਪਾਉਂਦੀ ਆ, ਲੜਾਈ ਪਹਿਲਾਂ ਪਾ ਕੇ ਉਹ ਬਹਿ ਜਾਂਦੀ ਆ, ਦੱਸ।
ਭਾਬੀ ਦਾ ਆਇਆ ਫੋਨ ਹੁਣ ਮਗਰ? ਭਾਬੀ ਨੇ ਕੀਤਾ ਵਾ?
ਮੇਰੀ ਗੱਲ ਉਹ ਜੋ ਹੋ ਗਿਆ ਵਾ ਹੋ ਗਿਆ, ਹੁਣ ਗਾਂਹ ਆਪਣਾ ਵੇਖੋ, ਸੋਚੋ ਗਾਂਹ।
ਹਜੇ ਨਹੀਂ ਆਇਆ ਹੈਗਾ ਫੋਨ।
ਇਹ ਨਹੀਂ ਵੀ ਚੁੱਕੇ ਤੇ ਤੁਰ ਪਏ, ਉੱਠੇ ਤੇ ਤੁਰ ਪਏ, ਏਦਾਂ ਨਹੀਂ ਜਾਣਾ।
ਹੁਣ ਇੰਨੇ ਦਿਨ ਤੁਸੀਂ ਉੱਥੇ ਰਹਿ ਕੇ ਆਏ ਆ, ਮਨੀਤ ਦਾ ਕੋਈ ਫੋਨ ਫਾਨ ਆਇਆ?
ਅਮਨੀਤ ਦਾ ਫੋਨ ਭੂਆ ਜੀ ਆਇਆ ਸੀਗਾ।
ਹਾਂ।
ਮੇਰੇ ਕੋਲ ਚੁੱਕਿਆ ਨਹੀਂ ਗਿਆ ਉੱਥੇ।
ਹਾਂ।
ਤੇ ਤੁਹਾਨੂੰ ਪਤਾ ਵੀ ਹੈਗਾ ਉਹਦੇ ਸੁਭਾਅ ਦਾ, ਪਤਾ ਨਹੀਂ ਕੀ ਆਂਦੀ ਹੋਣੀ ਆ। ਤੇ ਭਾਵੇਂ ਉਹਦਾ ਜੀ ਕਰਦਾ ਹੋਵੇ ਆਉਣ ਨੂੰ, ਅਸੀਂ ਹੁਣ ਘਰੋਂ ਕਿੰਨੇ ਦਿਨ ਬਾਹਰ ਰਹੇ ਆ, ਤੇ ਭਾਵੇਂ ਉਹਨੇ ਆਉਣਾ ਹੋਵੇ ਤੇ ਮੇਰੇ ਕੋਲ ਫੋਨ ਚੁੱਕਿਆ ਨਹੀਂ ਗਿਆ ਤੇ ਨਾ ਮੈਂ ਹੀ ਕੀਤਾ। ਆ ਜਿੱਦਾਂ ਦੀ ਇਹਨਾਂ ਦੀ ਹਾਲਤ ਸੀ ਤੇ ਫਿਰ ਮੈਂ ਕਿੱਦਾਂ ਫੋਨ ਕਰਨਾ ਸੀ? ਕੋਈ ਗੱਲ ਨਹੀਂ, ਫੋਨ ਕਰਕੇ ਪੁੱਛ ਲੈਣੀ ਆ ਕੀ।
ਹੁਣ ਤੂੰ ਫੋਨ ਲਾ ਕੇ ਪੁੱਛ ਉਹਨੂੰ ਫਿਰ ਕਿ ਜੇ ਤੇਰੇ ਕੋਲ ਫੋਨ ਚੁੱਕਿਆ ਨਹੀਂ ਗਿਆ, ਅਕਸਰ ਤੂੰ ਵੀ ਭਾਬੀ ਆ ਕਿਸੇ ਦੀ, ਉਹ ਵਿਚਾਰੀ ਕੁੜੀ ਕੀ ਆਂਦੀ ਹੋਊਗੀ ਅਗਲੀ। ਸਾਨੂੰ ਦੱਸ ਫੋਨ ਲਾ ਦਿੰਦੀ ਜੇ ਇਹਨੇ ਨਹੀਂ ਚੁੱਕਿਆ ਤੇ।
ਚੱਲ ਕੋਈ ਨਹੀਂ ਚਾਚੀ, ਲਾ ਲੈਨੇ ਘੜੀ ਨੂੰ ਫੋਨ ਉਹਨੂੰ।
ਆਹੋ, ਫੋਨ ਲਾਓ ਤੇ ਉਹਨੂੰ ਪੁੱਛੋ ਕੀ ਆਂਦੀ ਕੁੜੀ ਦੀ ਰਾਜੀ ਬਾਜੀ ਪੁੱਛੋ, ਨਹੀਂ ਤੇ ਮਿਲ ਕੇ ਆ, ਜਾ ਕੇ ਹੋ ਕੇ ਆਓ।
ਉਹਨੂੰ ਕਿਸੇ ਚੀਜ਼ ਦੀ ਲੋੜ ਨਾ ਹੋਵੇ, ਇਹ ਨਾ ਹੋਵੇ ਕੋਈ ਪੈਸੇ ਧੇਲੇ ਦੀ ਲੋੜ ਹੋਊਗੀ ਤਾਂ ਨਾ ਕਦੇ ਫੋਨ ਕਰਦੀ ਹੋਵੇ।
ਉਹ ਕੋਈ ਨਹੀਂ, ਉਹਨੇ ਆ ਜਾਣਾ ਵਾ।
ਜੇ ਚਾਚਾ ਜੀ ਪੈਸਿਆਂ ਦੀ ਲੋੜ ਹੁੰਦੀ, ਉਹਨੇ ਫੋਨ ਤੇ ਫੋਨ ਲਾਈ ਜਾਣਾ ਸੀ।
ਤੇ ਚੱਲ ਫਿਰ ਵੀ ਤੁਹਾਡਾ ਫਰਜ਼ ਬਣਦਾ।
ਆਹੋ, ਇਹ ਵੀ ਗੱਲ।
ਆਹੋ।
ਹਾਂ, ਪੁੱਛ ਤੇ ਸਹੀ ਉਹਨੂੰ।
ਫੋਨ ਤੇ ਫੋਨ ਤੇ ਉਹ ਬਹੁਤ ਲਾਉਂਦੀ ਆ ਤੇ ਭੈਣ ਤੁਹਾਡੀ, ਉਹ ਪਤਾ ਵੀ ਹੈਗਾ ਤੁਹਾਨੂੰ, ਉਹ ਵੀ ਆਕੜ ਦੀ ਮਾਰੀ ਆ। ਇੱਕ ਵਾਰੀ ਫੋਨ ਨਹੀਂ ਨਾ ਚੁੱਕਿਆ ਗਿਆ, ਅਗਲੀ ਆਕੜ ਵਿਖਾਲਦੀ ਹੋਣੀ ਵੀ ਮੈਨੂੰ ਫੋਨ ਕਰਨ। ਤੇ ਕੋਈ ਗੱਲ ਨਹੀਂ, ਕਰ ਲਾਂਗੇ, ਨਹੀਂ ਮੇਰੇ ਕੋਲ ਚੁੱਕਿਆ ਗਿਆ ਤੇ।
ਚੱਲ ਅੱਛਾ, ਕੋਈ ਨਹੀਂ, ਕਰ ਲੋ ਫੋਨ ਤੇ ਤੂੰ ਰੈਸਟ ਕਰ, ਤੂੰ ਤੇ ਐਂ ਬੈਠਾ ਜਿੱਦਾਂ ਬੜਾ ਤੰਦਰੁਸਤ ਹੁੰਨਾ ਵਾ।
ਨਹੀਂ ਚਾਚੀ, ਹੁਣ ਮੈਂ ਠੀਕ ਵਾਂ ਕੇ।
ਅੱਛਾ, ਫਰਕ ਪਿਆ ਵਾ।
ਉਹ ਦਵਾਈ ਨਾਲ ਪੈ ਗਿਆ ਫਰਕ, ਜਿੰਨੇ ਕੁ ਖਾਧੀ ਆ।
ਤੇ ਮੇਰਾ ਤੇ ਬੰਬੀ ਚ ਫੇਰਾ ਜਿਹਾ ਮਾਰ ਗਿਆ ਮੈਂ ਇੱਕ ਵਾਰੀ।
ਹਾਏ ਵੇ ਭਰਾਵਾ।
ਬੰਬੀ ਬੁੰਬੀ ਵੱਲ ਨਾ ਜਾ।
ਹਾਂ।
ਬਲਜੀਤ, ਇਹਦੀ ਜਿਹੜੀ ਉੱਥੇ ਵੀ ਮੈਨੂੰ ਲੱਗਦੀ ਇਹਨੇ ਸ਼ਰਾਬ ਰੱਖੀ, ਉਹਨੂੰ ਜਾਣਾ ਤੂੰ ਪੀਣ ਹੀ ਆ ਉੱਥੇ, ਉਹ ਤੂੰ ਓਦਾਂ ਨਹੀਂ ਜਾਣਾ। ਆ ਜਿਹੜੀ ਇੱਥੇ ਨੱਪੀ ਨੁੱਪੀ ਨਾ ਤੂੜੀ ਵਾਲੇ ਅੰਦਰ ਇਹ ਵੜਦਾ ਤੇ ਲਾਉਂਦਾ ਪੈਗ ਤੇ ਨਿਕਲ ਆਉਂਦਾ, ਇਹਦੀਆਂ ਕੱਢ ਕੇ ਤੇ ਬਾਹਰ ਸੁੱਟ ਨਾਲੀ ਚ ਕਿਤੇ।
ਇਸ ਤਰ੍ਹਾਂ ਹੀ ਕਰੂੰਗੀ ਹੁਣ।
ਇਹਨੇ ਹਟਣਾ ਨਹੀਂਗਾ, ਇਹ ਠੀਕ ਹੋ ਗਿਆ ਤੇ ਇਹਨੇ ਫੇਰ ਡਹਿ ਪੈਣਾ।
ਚਲੋ ਫੁੱਫੜ ਜੀ, ਬਹੋ ਤੁਸੀਂ।
ਨਹੀਂ।
ਨਹੀਂ, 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 ਚਾਹ ਨਹੀਂ।
ਇਹੋ ਮੈਂ ਕਿਹਾ ਵੇਖ ਕੇ ਆਵਾਂ, ਕਦੋਂ ਦੇ ਦਵਾਈ ਲੈਣ ਗਏ, ਮੁੜੇ ਨਹੀਂ ਹਲੇ ਤੱਕ। ਤੇ ਪਾਓ ਲੰਮਾ, ਘੜੀ ਕੁ ਰੈਸਟ ਕਰ।
ਚੰਗਾ।
ਆਹੋ।
ਇਹਨੂੰ ਬੰਬੀ ਤੇ ਨਾ ਜਾਣ ਦੇਵੀਂ ਹੁਣ।
ਚੰਗਾ।
ਇਹਨੇ ਜਾਣ ਕਰਨਾ ਹੀ ਨਹੀਂ ਉਹ।
ਨਹੀਂ।
ਫਸਲ ਵੱਢਣੀ ਆ, ਕੋਈ ਨਹੀਂ, ਸਾਰੇ ਕੰਮ ਹੋ ਜਾਣੇ।
ਫਸਲ ਵੀ ਵੱਢੀ ਜਾਊਗੀ।